ਹੰਸਰਾਜ ਦਾ ਬਿਆਨ ਹੈ ਕਿ ਛਿੱਤਰਾਂ ਦੇ ਯਾਰ ਆ ਜਿਹੜੇ ਵਿਰੋਧ ਕਰਦੇ ਆ।
ਆਪਦੇ ਖੁੱਡੇ 'ਚ ਵੜ ਕੇ ਕੋਈ ਕੁੱਤਾ ਕਿੰਨਾ ਮਰਜ਼ੀ ਭੌਂਕੀ ਜਾਵੇ, ਤਾਂ ਕੁੱਤੇ ਨੂੰ ਹੱਕ ਹੀ ਹੁੰਦਾ।
ਕਹਿੰਦੇ ਜਦੋਂ ਅਸੀਂ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਦੇ ਆ, ਫਿਰ ਚੀਕਾਂ ਮਾਰਦੇ ਆ ਬਾਅਦ ਚ।
ਅਸੀਂ ਅਸੀਂ ਉਹਦਾ ਬਿਆਨ ਕਬੂਲ ਕਰ ਲਿਆ ਬਈ ਸਾਨੂੰ ਭੇਜੇ ਹੋ। ਮੋਦੀ ਆਪ ਰਿਹਾ, ਅਮਿਤ ਸ਼ਾਹ ਰਿਹਾ ਜਾਂ ਦੂਜੇ, ਉਹਨਾਂ ਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ। ਉਹ ਵੀ ਉਹਨਾਂ ਦੀ ਮਤਲਬ ਹਾਰ ਹੋਊਗੀ ਜੇ ਸਾਨੂੰ ਪਹਿਲਾਂ ਫੜਦੇ ਆ ਉਹ, ਸਾਡੇ ਬਾਹਰ ਹੁੰਦਿਆਂ ਤੋਂ ਕਰਨ ਨਾ ਪ੍ਰਚਾਰ ਉਹ। ਵੱਡੇ ਬਘਿਆੜ ਨੂੰ ਅਸੀਂ ਪਹਿਲਾਂ ਡਾਂਗਾਂ ਲੈ ਕੇ ਪਏ ਆ, ਜਿਹੜੇ ਛੋਟੇ ਬਘਿਆੜੇ ਜੰਗਲਾਂ 'ਚ ਫਿਰਦੇ ਆ ਉਹਨਾਂ ਵੱਲ ਜਦੋਂ ਉਹ ਸਾਡੇ ਦਰਾਂ ਤੇ ਆਉਣਗੇ ਉਦੋਂ ਉਹਨਾਂ ਦੇ ਖਿਲਾਫ ਵੀ ਇਹੀ। ਅਸੀਂ ਤਾਂ ਕਹਿੰਦੇ ਭਾਜਪਾ ਨੂੰ ਹਰਾਓ, ਜਿਹੜਾ ਐਮਪੀ ਜਿੱਤ ਜਿੱਤ ਨੇੜੇ ਆ ਉਹਨੂੰ ਵੋਟਾਂ ਪਾ ਦਿਓ, ਫੇਰ ਹੀ ਭਾਜਪਾ ਹਰੂ ਨਾ।
ਮੋਦੀ ਸਾਹਿਬ ਦਾ ਚਾਰ ਸੌ ਤੋਂ ਪਾਰ ਕਹਿ ਰਹੇ ਆ।
ਉਹ ਬੜਾ ਕੁਝ ਕਹਿਣਗੇ ਪਰ ਉਹ ਦੋ ਸੌ ਤੋਂ ਥੱਲੇ ਆ।
ਬੀਜੇਪੀ ਦੇ ਵਿਰੋਧ ਵਿੱਚ ਅੱਜ ਜਗਰਾਉਂ ਮਹਾ ਪੰਚਾਇਤ ਕੀਤੀ ਗਈ ਹੈ, ਕਿਸਾਨ ਮਜ਼ਦੂਰ ਮਹਾ ਪੰਚਾਇਤ। ਉੱਥੇ ਪਹੁੰਚੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪ੍ਰਧਾਨ ਮਨਜੀਤ ਸਿੰਘ ਧੇਰ। ਗੱਲਬਾਤ ਕਰਦੇ ਹਾਂ ਕੀ ਇਹ ਫੈਸਲੇ ਲਏ ਗਏ ਅਤੇ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਵੇਗਾ, ਕਿਉਂਕਿ ਦੋ ਦਿਨਾਂ ਦੇ ਵਿੱਚ ਵਿੱਚ ਨਰਿੰਦਰ ਮੋਦੀ ਵੀ ਪੰਜਾਬ ਪਹੁੰਚ ਰਹੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਭਾਜਪਾ ਦੇ ਉਮੀਦਵਾਰਾਂ ਦੇ ਬਿਆਨਾਂ ਨੂੰ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਹੰਸਰਾਜ ਦਾ ਬਿਆਨ ਹੈ ਕਿ ਛਿੱਤਰਾਂ ਦੇ ਯਾਰ ਆ ਜਿਹੜੇ ਵਿਰੋਧ ਕਰਦੇ ਆ।
ਦੇਖੋ, ਜਿਹੜਾ ਹੰਸਰਾਜ ਤੇ ਰਵਨੀਤ ਬਿੱਟੂ ਬੋਲੇ ਆ, ਉਹਨੇ ਸਾਡੇ ਜ਼ਖਮਾਂ ਤੇ ਨੂਣ ਭੁੱਕਿਆ, ਪਰ ਕਿਉਂਕਿ ਉਹਨਾਂ ਦੀ ਜਿਹੜੀ ਅਸਲੀ ਭਾਜਪਾ ਦੀ ਲਾਈਨ ਆ ਉਹ ਲਾਗੂ ਕਰ ਰਹੇ ਆ ਵੀ ਥੱਲਿਓਂ ਲੋਕਾਂ ਨੂੰ ਭੜਕਾਓ, ਮਜ਼ਦੂਰਾਂ ਕਿਸਾਨਾਂ ਨੂੰ ਲੜਾਓ, ਯਾਨੀ ਉਹਨਾਂ ਦਾ ਉਹ ਲਿਆਂਦਾ ਹੋਇਆ। ਅਸੀਂ ਉਹਨਾਂ ਨੂੰ ਆਪਦੇ ਬਿਆਨਾਂ ਰਾਹੀਂ ਚੇਤਾਵਨੀ ਦੇਤੀ, ਪਰ ਜਿਹੜਾ ਕੁਝ ਉਹ ਚਾਹੁੰਦੇ ਆ ਉਹ ਨਹੀਂ ਹੋਊਗਾ। ਹਾਂ, ਉਹਨਾਂ ਦਾ ਜਿਹੜਾ ਚੈਲੰਜ ਆ ਉਹ ਅਸੀਂ ਕਬੂਲ ਕੀਤਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਕੀਤੀ ਹੈ, ਉਹਦੇ 'ਚ ਉਹਨਾਂ ਦਾ ਚੈਲੰਜ ਕਬੂਲ ਕਰ ਲਿਆ।
ਕਿਹੜੇ ਕਿਹੜੇ ਫੈਸਲੇ ਅੱਜ ਲਏ ਗਏ ਜੀ ਪੰਚਾਇਤ ਵਿੱਚ?
ਅੱਜ ਜਿਹੜਾ ਮੋਦੀ ਹਕੂਮਤ ਦੇ ਜਿਹੜੇ ਉੱਚ ਕੋਟੀ ਦੇ ਆ ਰਹੇ ਹਨ, ਮੋਦੀ ਆਪ ਆ ਰਿਹਾ, ਅਮਿਤ ਸ਼ਾਹ ਆ ਰਿਹਾ ਜਾਂ ਦੂਜੇ, ਉਹਨਾਂ ਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ। ਸ਼ਾਂਤਮਈ ਰਹਿ ਕੇ ਪੰਜਾਬ ਦੇ ਲੋਕਾਂ ਨੂੰ ਇਹ ਸੱਦਾ ਦਿੱਤਾ।
ਕਰਨ ਦੇਣਗੇ ਵਿਰੋਧ ਤੁਹਾਨੂੰ, ਕਰਨ ਦੇਣਗੇ?
ਆ ਇਹ ਉਹਨਾਂ ਦੀ ਮਰਜ਼ੀ ਹੈ, ਅਸੀਂ ਸ਼ਾਂਤਮਈ ਰਹਿ ਕੇ ਕਰਨਾ, ਉਹ ਗਾਹਾਂ ਹਾਲਤਾਂ ਦੱਸਣਗੇ ਕੀ ਕਰਨਾ ਕੀ ਨਹੀਂ ਕਰਨਾ, ਅਸੀਂ ਕਰਾਂਗੇ।
ਚਰਚਾ ਇਹ ਵੀ ਹੈ ਕਿ ਉਸ ਤੋਂ ਪਹਿਲੇ ਗ੍ਰਿਫਤਾਰ ਕਰ ਲੈਣਾ ਤੁਹਾਨੂੰ ਸਾਰਿਆਂ ਨੂੰ।
ਉਹ ਤਾਂ ਉਹਨਾਂ ਦੇ ਪਾੜੇ ਚ ਆ ਨਾ, ਅਸੀਂ ਪੰਜਾਬ ਛੱਡ ਕੇ ਤਾਂ ਭੱਜਦੇ ਨਹੀਂ। ਉਹ ਵੀ ਉਹਨਾਂ ਦੀ ਮਤਲਬ ਹਾਰ ਹੋਊਗੀ ਜੇ ਸਾਨੂੰ ਪਹਿਲਾਂ ਫੜਦੇ ਆ ਉਹ, ਸਾਡੇ ਬਾਹਰ ਹੁੰਦਿਆਂ ਤੋਂ ਕਰਨ ਨਾ ਪ੍ਰਚਾਰ ਉਹ।
ਜਿਵੇਂ ਲਗਾਤਾਰ ਵਿਰੋਧ ਹੋ ਰਿਹਾ ਹੈ ਜੀ ਕਿਸਾਨ ਜਥੇਬੰਦੀਆਂ ਵੱਲੋਂ, ਪਰ ਫਿਰ ਵੀ ਬੀਜੇਪੀ ਦੇ ਜਿਹੜੇ ਉਮੀਦਵਾਰ ਹੈ ਬੜੀ ਖੜਵੀ ਸਖਤ ਭਾਸ਼ਾ ਵਰਤ ਰਿਹਾ, ਇਹਦੇ ਪਿੱਛੇ ਕੀ ਤੁਸੀਂ ਕਾਰਨ ਮੰਨਦੇ ਹੋ?
ਉਹ ਦੇਖੋ ਅੰਦਰ ਜਾ ਕੇ, ਮਤਲਬ ਮੈਂ ਹੁਣ ਇੱਥੇ ਬੈਠਾ, ਇੱਥੇ ਕੋਈ ਲੋਕ ਹੈ ਨਹੀਂ, ਮੈਂ ਇੱਥੇ ਜਿਹੜਾ ਕੋਈ ਮਰਜ਼ੀ ਸਟੇਜ ਤੇ ਇੱਥੇ ਕਹਿ ਲਾਂ, ਉਹ ਅੰਦਰ ਬਹਿ ਕੇ ਬੈਠਾਂ 'ਚ ਕਹਿੰਦੇ ਆ, ਲੋਕਾਂ ਦੇ ਇਕੱਠ 'ਚ ਨਹੀਂ ਕਹਿ ਹੁੰਦਾ ਉਹਨਾਂ ਤੋਂ। ਜਦੋਂ ਅਸੀਂ ਮੂਹਰੇ ਸਵਾਲ ਕਰਦੇ ਉਦੋਂ ਉਹਨਾਂ 'ਚ ਬੋਲਣ ਜੋਗੀ ਹਿੰਮਤ ਹੈ ਨਹੀਂ। ਆਪਦੇ ਖੁੱਡੇ 'ਚ ਵੜ ਕੇ ਕੋਈ ਕੁੱਤਾ ਕਿੰਨਾ ਮਰਜ਼ੀ ਭੌਂਕੀ ਜਾਵੇ, ਤਾਂ ਕੁੱਤੇ ਨੂੰ ਹੱਕ ਹੀ ਹੁੰਦਾ।
ਉਹ ਕਹਿੰਦੇ ਕਿਸਾਨ ਯੂਨੀਅਨ ਵਾਲੇ ਹੈਗੇ ਜਿਹੜੇ ਮਾਹੌਲ ਖਰਾਬ ਕਰ ਰਹੇ ਆ ਦੂਜੀਆਂ ਪਾਰਟੀਆਂ ਦੇ ਕਹਿਣ ਤੇ, ਜਿਹੜੇ ਕਿਸਾਨ ਆ ਉਹ ਖੇਤਾਂ 'ਚ ਕੰਮ ਕਰ ਰਹੇ ਆ।
ਨਹੀਂ, ਜਿਹੜੇ ਕਿਸਾਨ ਆ ਖੇਤਾਂ 'ਚ ਕੰਮ ਕਰਦੇ ਆ, ਸਾਰੇ ਕਿਸਾਨ ਹੀ ਆਏ ਆ ਸਾਡੇ ਕਹੇ ਤੋਂ। ਅਸੀਂ ਉਹਨਾਂ ਕਿਸਾਨਾਂ ਦੇ ਨੁਮਾਇੰਦੇ ਆ ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਜਿਨ੍ਹਾਂ ਨੂੰ ਘਾਟਾ ਪੈ ਰਿਹਾ, ਅਸੀਂ ਉਹਨਾਂ ਦੀ ਨੁਮਾਇੰਦਗੀ ਕਰਦੇ ਆ। ਜੇ ਉਹ ਜੋ ਕੁਛ ਕਹਿੰਦੇ ਉਹਨਾਂ ਦੇ ਮੁਤਾਬਕ ਠੀਕ ਨਹੀਂ ਆ, ਜੋ ਅੱਜ ਆਹ ਦੀਂਦਾ ਤੁਹਾਨੂੰ ਸਟੇਜ ਤੇ ਲੱਖਾਂ ਮਤਲਬ ਇਕੱਠ ਹੋ ਗਿਆ, ਹਜੇ ਮੈਨੂੰ ਲੱਗਦਾ ਵੀ ਇਹ ਤੀਜਾ ਹਿੱਸਾ ਜਾਮਾਂ 'ਚ ਖੜੇ ਆ ਲੋਕ, ਹਜੇ ਤੱਕ ਵੀ ਆਈ ਜਾ ਰਹੇ ਆ। ਤੇ ਉਹ ਵੀ ਸਾਨੂੰ ਪਤਾ ਲੱਗਿਆ ਵੀ ਜਿਹੜੀ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਸੀ, ਉਹਨੇ ਜਾਮ ਲਵਾਉਣ ਦੇ ਵਿੱਚ ਭੂਮਿਕਾ ਨਿਭਾਈ ਹੈ ਵੀ ਸਾਰੇ ਲੋਕ ਇੱਥੇ ਆ ਨਾ ਜਾਣ, ਸਾਰੇ ਦਿਸਣ, ਅਸੀਂ ਇਹਦੀ ਨਿਖੇਧੀ ਕਰਦੇ ਹਾਂ।
ਰਵਨੀਤ ਰਵਨੀਤ ਬਿੱਟੂ ਦਾ ਵੀ ਇੱਕ ਬਿਆਨ ਆਉਂਦਾ, ਉਹ ਕਹਿੰਦੇ ਜਦੋਂ ਅਸੀਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਦੇ ਫਿਰ ਚੀਕਾਂ ਮਾਰਦੇ ਆ ਬਾਅਦ ਚ।
ਅਸੀਂ ਅਸੀਂ ਉਹਦਾ ਬਿਆਨ ਕਬੂਲ ਕਰ ਲਿਆ ਬਈ ਸਾਨੂੰ ਭੇਜੇ ਹੋ, ਪਰ ਅਸੀਂ ਸਾਡੇ ਜਿਹੜੇ ਮਤਲਬ ਵਡੇਰੇ ਸੀਗੇ ਨਾ, ਗਦਰੀ ਬਾਬੇ, ਭਗਤ ਸਰਾਭੇ ਜਾਂ ਬੱਬਰ ਅਕਾਲੀ, ਉਹ ਕਾਲੇ ਪਾਣੀਆਂ 'ਚ ਗੱਭਰੂ ਹੋ ਕੇ ਆਏ ਸੀ। ਉਹਨਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੇ ਖਿਲਾਫ ਲੜਨਾ ਕਿਵੇਂ ਆ। ਉਹ ਕਾਲੇ ਪਾਣੀਆਂ 'ਚ ਰਹਿੰਦੇ, ਉਹਨੇ ਡਿਬਰੂਗੜ੍ਹ ਤੋਂ ਸਖਤ ਜੇਲ੍ਹਾਂ ਸੀ ਉਹ।
ਜਿਹੜਾ ਵਿਰੋਧ ਹੋ ਰਿਹਾ ਹੈ ਬੀਜੇਪੀ ਦਾ ਤੇ ਆਪ ਦਾ ਜ਼ਿਆਦਾ ਹੋ ਰਿਹਾ ਹੈ, ਕਾਂਗਰਸ ਤੇ ਅਕਾਲੀ ਦਲ ਜੋ ਵੱਡੀਆਂ ਪਾਰਟੀਆਂ ਉਹ ਕਿਤੇ ਨਾ ਕਿਤੇ ਬਚ ਬਚਾ ਕੇ ਉਹਨਾਂ ਦਾ ਹੋ ਰਿਹਾ, ਬਚ ਰਹੇ ਆ ਗੱਲ ਤੋਂ।
ਨਹੀਂ, ਜਦੋਂ ਉਹਨਾਂ ਦਾ ਵਿਰੋਧ ਹੋਇਆ ਸੀ ਉਦੋਂ ਡਟ ਕੇ ਹੋਇਆ। ਅੱਜ ਹੈਗਾ ਵੀ ਜਿਹੜਾ ਵੱਡਾ ਬਘਿਆੜ ਆ ਜਿਹੜਾ ਸਾਡੇ ਦਰਾਂ ਤੇ ਖੜਾ, ਵੱਡੇ ਬਘਿਆੜ ਨੂੰ ਅਸੀਂ ਪਹਿਲਾਂ ਡਾਂਗਾਂ ਲੈ ਕੇ ਪਏ ਆ। ਜਿਹੜੇ ਛੋਟੇ ਬਘਿਆੜੇ ਜਾਂ ਜੰਗਲਾਂ 'ਚ ਫਿਰਦੇ ਆ, ਉਹਨਾਂ ਵੱਲ ਜਦੋਂ ਉਹ ਸਾਡੇ ਦਰਾਂ ਤੇ ਆਉਣਗੇ ਉਦੋਂ ਉਹਨਾਂ ਦੇ ਖਿਲਾਫ ਵੀ ਇਹੀ ਹੋਊ।
ਇਹ ਫਾਇਦਾ ਹੋ ਸਕਦਾ ਦੂਜੀਆਂ ਪਾਰਟੀਆਂ ਦਾ ਤੁਹਾਡੇ ਵਿਰੋਧ ਦਾ?
ਨਹੀਂ, ਉਹ ਤਾਂ ਹੁਣ ਸਰਕਾਰ ਤਾਂ ਕਿਸੇ ਦੀ ਬਣਨੀ ਹੋਈ ਆ।
ਹੂੰ
ਅਸੀਂ ਤਾਂ ਕਹਿੰਦੇ ਭਾਜਪਾ ਨੂੰ ਹਰਾਓ, ਜਿਹੜਾ ਐਮਪੀ ਜਿੱਤ ਜਿੱਤ ਨੇੜੇ ਆ ਉਹਨੂੰ ਵੋਟਾਂ ਪਾ ਦਿਓ, ਫੇਰ ਹੀ ਭਾਜਪਾ ਹਰੂ ਨਾ।
ਮੋਦੀ ਸਾਹਿਬ ਦਾ ਚਾਰ ਸੌ ਤੋਂ ਪਾਰ ਕਹਿ ਰਹੇ ਆ।
ਉਹ ਬੜਾ ਕੁਝ ਕਹਿਣਗੇ, ਪਰ ਹੁਣ ਦੋ ਸੌ ਤੋਂ ਥੱਲੇ ਆ।
ਇਹ ਇੱਕ ਚੀਜ਼ ਹੋਰ ਕਹਿ ਰਹੇ ਆ ਕਿ ਜਦੋਂ ਨਰਿੰਦਰ ਮੋਦੀ ਪਿਛਲੀ ਵਾਰ ਪੰਜਾਬ ਆਏ ਸੀਗੇ ਉਦੋਂ ਬਹੁਤ ਕੁਝ ਲੈ ਕੇ ਆਏ ਸੀਗੇ, ਉਦੋਂ ਵਾਪਸ ਚਲੇ ਗਏ, ਇਸ ਵਾਰ ਫਿਰ ਬਹੁਤ ਕੁਝ ਲੈ ਕੇ ਆ ਰਹੇ, ਕਿਸਾਨ ਚਾਹੁੰਦੇ ਨਹੀਂ ਕਿ ਉਹ ਮਿਲੇ ਪੰਜਾਬ ਨੂੰ।
ਨਹੀਂ, ਅਸੀਂ ਤਾਂ ਚਾਹੁੰਦੇ ਪੰਜਾਬ ਨੂੰ ਜਿਹੜਾ ਦੇਣਾ, ਜਿਹੜਾ ਪੰਜਾਬ ਨੂੰ ਮਿਲਿਆ ਹੋਇਆ ਸੀ ਉਹ ਤਾਂ ਰੱਖੀ ਬੈਠਾ, ਹਜ਼ਾਰਾਂ ਕਰੋੜ ਰੁਪਈਆ ਜਿਹੜਾ ਉਹ ਤਾਂ ਰੱਖੀ ਬੈਠਾ, ਜਿਹੜਾ ਟੈਕਸਾਂ ਦਾ ਪੈਸਾ ਜੇ ਦੇਣਾ ਸੀ ਉਹੀ ਪਹਿਲਾਂ ਦੇ ਦੇ ਇਮਾਨਦਾਰੀ ਨਾਲ। ਜੋ ਮੰਨ ਲਾ ਜਿਹੜੀ ਚੈਨ ਚੱਲਦੀ ਆ ਦੇਣ ਦੀ, ਉਵੇਂ ਹੀ ਦਿੱਤਾ ਜਾ ਸਕਦਾ ਸੀ। ਇਹ ਲੋਕਾਂ ਨੂੰ ਭਰਮਾਉਣ ਆ ਰਿਹਾ, ਦੇਣ ਨਹੀਂ ਆ ਰਿਹਾ ਕੁਛ।
ਇਹਦੇ ਵਿੱਚ ਪੰਜਾਬ ਪੰਜਾਬ ਸਰਕਾਰ ਦੀ ਭੂਮਿਕਾ ਕਿਵੇਂ ਦੇਖਦੇ ਹੋ, ਜਿਹੜੀ ਪੁਲਿਸ ਲਾਈ ਜਾਂਦੀ ਹੈ, ਕਿਸਾਨਾਂ ਦੇ ਲਾਠੀਆਂ ਡੰਡੇ ਮਾਰੇ ਜਾਂਦੇ ਆ, ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਨੂੰ?
ਪਿਛਲੀ
ਦੇਖੋ, ਅਸੀਂ ਪਹਿਲਾਂ ਵੀ ਕਹਿੰਦੇ ਸੀ ਵੀ ਇਹ ਬੀ ਟੀਮ ਹੈ ਜਿਹੜੀ ਆਮ ਆਦਮੀ ਪਾਰਟੀ ਆ, ਭਾਜਪਾ ਦੀ ਬੀ ਟੀਮ ਹੈ, ਉਹਦਾ ਰੋਲ ਨਿਭਾ ਰਹੀ ਹੈ।
ਅੱਛਾ, ਜਿਵੇਂ ਪਿਛਲੀ ਵਾਰ ਮੋਦੀ ਸਾਹਿਬ ਆਏ ਸੀਗੇ, ਮੁੜ ਗਏ ਸੀ ਖਾਲੀ ਕੁਰਸੀਆਂ ਜਾਂ ਕੋਈ ਵੀ ਵਜ੍ਹਾ ਸੀ, ਪਰ ਉਹਦੇ ਵਿੱਚ ਸਾਰੇ ਲੀਡਰ ਜਾਖੜ, ਕੈਪਟਨ, ਇੱਥੋਂ ਤੱਕ ਭਗਵੰਤ ਮਾਨ ਮੋਦੀ ਸਾਹਿਬ ਦੇ ਪੱਖ 'ਚ ਖੜ ਗਏ ਸੀ। ਇਕੱਲਾ ਚਰਨਜੀਤ ਸਿੰਘ ਚੰਨੀ ਸੀ ਜਿਹਨੇ ਸਟੈਂਡ ਲਿਆ ਸੀ।
ਨਹੀਂ, ਅਸੀਂ ਤਾਂ ਦੇਖੋ ਹੁਣ ਵੀ ਕਹਿੰਦੇ ਵੀ ਸਰਕਾਰ ਨੂੰ ਸਾਡੇ ਪੱਖ 'ਚ ਖੜਨਾ ਚਾਹੀਦਾ ਜੇ ਮੋਦੀ ਦਾ ਵਿਰੋਧ ਕਰਦੇ ਆ ਤਾਂ ਉਹ। ਹਾਂ, ਇਹ ਗੱਲ ਅਸੀਂ ਕਹਿ ਹੀ ਰਹੇ ਹਾਂ, ਬਾਰ-ਬਾਰ ਕਹਿ ਰਹੇ, ਤੁਹਾਡੇ ਚੈਨਲਾਂ ਰਾਹੀਂ ਕਹਿ ਰਹੇ ਹਾਂ ਵੀ ਅਸੀਂ ਸ਼ਾਂਤੀਪੂਰਵਕ ਮਤਲਬ ਵਿਰੋਧ ਕਰਨਾ, ਉਹ ਤਾਂ ਸਾਨੂੰ ਰਾਈਟ ਆ ਨੇ ਯਾਰ, ਸ਼ਾਂਤੀ ਪੂਰਵਕ ਸਾਨੂੰ ਵਿਰੋਧ ਕਰਨ ਦੇਣ ਉਹ। ਉਹ ਜੇ
ਉਹ ਮੋਦੀ ਮੋਦੀ ਸਾਹਿਬ ਦਾ ਬਿਆਨ ਆਇਆ ਸੀ, ਕਹਿੰਦੇ ਮੈਂ ਮਸਾਂ ਬਚ ਬਚਾ ਕੇ ਆਇਆ ਪੰਜਾਬ 'ਚੋਂ ਪਿਛਲੀ ਵਾਰ।
ਨਹੀਂ, ਉਹ ਉਦੋਂ ਵੀ ਮਸਾਂ ਬਚ ਬਚਾ ਕੇ, ਹੁਣ ਵੀ ਉਹ ਦਿਖਾਉਣਗੇ ਇਕੱਠ ਬਹੁਤ ਵੱਡਾ ਹੈ। ਉਹ ਸਿਵਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕੰਪਨੀਆਂ ਇੱਕ ਬੰਦੇ ਦੇ ਨਾਲ ਆ ਰਹੀਆਂ ਪੁਲਿਸ ਦੀਆਂ, ਹਾਂ, ਅਰਧ ਸੈਨਿਕ ਬਲਾਂ ਦੀਆਂ, ਉਹਦਾ ਇਕੱਠ ਦਿਖਾਉਣਗੇ ਲੋਕ ਸਾਡੇ ਨਾਲ ਆ। ਉਹ ਸਾਫ਼ ਦਿੰਦਾ ਸਾਨੂੰ ਅਰਧ ਬਲ ਆ ਜਿਹੜੇ ਉਹਨਾਂ ਦੀ ਮਤਲਬ ਛਤਰੀ ਹੇਠਾਂ ਆ ਰਹੇ ਆ, ਲੋਕ ਨਹੀਂ ਜਾਣਗੇ ਉਹਨਾਂ ਕੋਲੇ।
ਅੱਛਾ, ਅਖੀਰ 'ਚ ਦੱਸਿਓ ਵੀ ਬੀਜੇਪੀ ਵਾਲੇ ਜਿਹੜੇ ਉਮੀਦਵਾਰ ਆ ਉਹ ਪਿੰਡਾਂ 'ਚ ਜਾ ਕੇ ਦੂਸਰਾ ਜਿਹੜਾ ਭਾਈਚਾਰਾ ਆਪਣੇ ਪਿੰਡ ਦਾ ਹੁੰਦਾ ਗਾ, ਉੱਥੇ ਉਹਨਾਂ ਦੀਆਂ ਧਰਮ ਧਰਮਸ਼ਾਲਾਵਾਂ 'ਚ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਕਹਿੰਦੇ ਆ ਜਮਹੂਰੀਅਤ ਸਾਰਿਆਂ ਨੂੰ ਹੀ ਆ, ਹਨਾ। ਸਾਨੂੰ ਜਮਹੂਰੀਅਤ, ਅਸੀਂ ਸਵਾਲ ਪੁੱਛਣੇ ਆ ਉਹਨਾਂ ਨੂੰ, ਅਸੀਂ ਕਿਸੇ ਨੂੰ ਕੁੱਟਣਾ ਤਾਂ ਹੈ ਨਹੀਂ, ਪੱਗਾਂ ਨਹੀਂ ਲਾਉਣੀਆਂ।
ਪਾੜਾ ਵੀ ਵੱਧ ਰਿਹਾ ਹੈ ਨਾ ਪਾੜਾ।
ਪਾੜਾ ਤਾਂ ਉਹ ਵਧਾ ਰਿਹਾ, ਅਸੀਂ ਘਟਾ ਰਹੇ ਹਾਂ। ਉਹਨਾਂ ਦਾ ਉਹਨਾਂ ਦਾ ਹੈਗਾ, ਕਹਿੰਦੇ ਹੈ ਹੀ ਉਹ ਪਾੜੋ ਤੇ ਰਾਜ ਕਰਨ ਵਾਲੀ ਆ। ਬੀਜਪਾ ਬੀਜੇਪੀ ਦਾ ਮਤਲਬ ਮੁੱਖ ਮਕਸਦ ਹੀ ਹੈ ਵੀ ਲੋਕਾਂ ਨੂੰ ਪਾੜਨਾ, ਕਿਉਂਕਿ ਅੰਗਰੇਜ਼ਾਂ ਨੇ ਜਿਹੜਾ ਦੇਤਾ ਸੀ ਉਹ ਜਿੱਥੇ ਤੱਕ ਦੂਜਿਆਂ ਨੇ ਪਾੜੋ ਤੇ ਰਾਜ ਕੀਤਾ ਪਝੱਤਰ ਸਾਲ 'ਚ, ਇਹ ਉਦੋਂ ਸੀਨੀਅਰ ਹੋ ਕੇ ਆ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ।